ਟੋਡੀ ਮਹਿਲਾ ਪੰਜਵਾਂ ਘਰ ਦੂਜਾ ਦੋ ਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੰਗੋ ਦਾਨ ਠਾਕੁਰ ਨਾਮ, ਅਵਰ ਕਛੂ ਮੇਰਾ ਸੰਗ ਨ ਚਾਲੈ। ਮਿਲੈ ਕਿਰਪਾ ਗੁਣ ਗਾਮ। ਰਹਾਉ। ਹੇ ਮਾਲਕ ਪ੍ਰਭੂ, ਮੈਂ ਤੇਰੇ ਪਾਸੋਂ ਤੇਰੇ ਨਾਮ ਦਾ ਦਾਨ ਮੰਗਦਾ ਹਾਂ। ਮੰਗੋ ਦਾਨ ਠਾਕੁਰ ਨਾਮ, ਅਵਰ ਕਛੂ ਮੇਰਾ ਸੰਗ ਨਾ ਚਾਲੈ। ਗੁਰੂ ਸਾਹਿਬ ਨੂੰ ਤੇ ਇਸ ਗੱਲ ਦਾ ਭਲੀ ਭਾਂਤ ਅਹਿਸਾਸ ਸੀ। ਆਪਣੇ ਆਪ ਨੂੰ ਅਸੀਂ ਇਹ ਸਵਾਲ ਜ਼ਰੂਰ ਪੁੱਛੀਏ ਕਿ ਗੁਰਬਾਣੀ ਦੇ ਵਿੱਚ ਵਾਰ-ਵਾਰ ਅਸੀਂ ਇਹ ਗੱਲ ਪੜ੍ਹ ਤੇ ਲੈਂਦੇ ਹਾਂ, ਪਰ ਕਿੰਨੇ ਕੁ ਸ਼ਿੱਦਤ ਦੇ ਨਾਲ ਸਾਡੇ ਹਿਰਦੇ ਵਿੱਚ ਇਹ ਗੱਲ ਵਸੀ ਹੋਈ ਹੈ ਕਿ ਅਬਰ ਕਛੂ ਮੇਰਾ ਸੰਗ ਨਾ ਚਾਲੈ, ਹੋਰ ਕੋਈ ਵੀ ਚੀਜ਼ ਮੇਰੇ ਨਾਲ ਨਹੀਂ ਜਾ ਸਕਦੀ। ਜੇ ਪ੍ਰਮਾਤਮਾ ਤੇਰੀ ਕਿਰਪਾ ਹੋਵੇ ਤਾਂ ਮੈਨੂੰ ਤੇਰੀ ਸਿਫਤ ਸਲਾਹ ਮਿਲ ਜਾਏ। ਜੇ ਉਹਦੇ ਨਾਮ ਦਾ ਦਾਨ ਮਿਲਣਾ ਹੈ, ਜੇ ਉਸ ਪਰਮਾਤਮਾ ਦੀ ਸਿਫਤ ਸਲਾਹ ਕਰਨ ਦਾ ਮੌਕਾ ਮਿਲਣਾ ਹੈ, ਉਹਦੀ ਕਿਰਪਾ ਦੇ ਨਾਲ ਹੀ ਮਿਲਣਾ ਹੈ। ਪਰ ਅੱਜ ਸਾਡੇ ਕੋਲ ਮੌਕਾ ਹੈ ਇਸ ਗੱਲ ਨੂੰ ਵਿਚਾਰਨ ਦਾ ਕਿ ਕੀ ਅਸੀਂ ਉਸ ਪਰਮਾਤਮਾ ਦੀ ਸਿਫਤ ਸਲਾਹ ਕਰ ਪਾ ਰਹੇ ਹਾਂ? ਕੀ ਇਸ ਗੱਲ ਨੂੰ ਅਸੀਂ ਦਿਲ ਦੀਆਂ ਗਹਿਰਾਈਆਂ ਦੇ ਵਿੱਚ ਵਸਾਇਆ ਹੋਇਆ ਹੈ ਕਿ ਸਾਡੇ ਨਾਲ ਕੁਝ ਵੀ ਨਹੀਂ ਜਾਣਾ? ਪ੍ਰੈਕਟੀਕਲ ਤੌਰ ਤੇ ਇਸ ਗੱਲ ਨੂੰ ਅਸੀਂ ਜੀਵਨ 'ਚ ਲਾਗੂ ਕਿਵੇਂ ਕਰੀਏ? ਸਾਡੇ ਕੋਲ ਜੋ ਵੀ ਹੈ ਉਹਦੇ ਮੋਹ ਦੇ ਵਿੱਚ ਬੱਝਣ ਤੋਂ ਬਚ ਜਾਈਏ। ਹਰ ਇਨਸਾਨ ਦੇ ਕੋਲ ਕੁਝ ਨਾ ਕੁਝ ਤੇ ਮਲਕੀਅਤਾਂ ਹੁੰਦੀਆਂ ਨੇ, ਚੀਜ਼ਾਂ ਹੁੰਦੀਆਂ ਨੇ, ਰਿਸ਼ਤੇ ਹੁੰਦੇ ਆ, ਜਿਨ੍ਹਾਂ ਦਾ ਉਹ ਆਪਣੇ ਆਪ ਨੂੰ ਮਾਲਕ ਸਮਝਦਾ ਹੈ। ਤੁਸੀਂ ਵੇਖੋ ਕਿ ਤੁਹਾਡੇ ਮਲਕੀਅਤ ਦੇ ਵਿੱਚ ਕੀ ਕੁਝ ਹੈ। ਉਹ ਸਮਾਨ ਵੀ ਹੋ ਸਕਦਾ ਹੈ, ਚੀਜ਼ਾਂ ਵੀ ਹੋ ਸਕਦੀਆਂ, ਧਨ ਵੀ ਹੋ ਸਕਦਾ, ਦੌਲਤ ਵੀ ਹੋ ਸਕਦੀ ਹੈ ਤੇ ਉਹ ਤੁਹਾਡਾ ਪਰਿਵਾਰ ਵੀ ਹੋ ਸਕਦਾ ਹੈ। ਉਹਨਾਂ ਦੇ ਵਿੱਚੋਂ ਕੁਝ ਵੀ ਜੇ ਤੁਹਾਡੇ ਕੋਲੋਂ ਅੱਜ ਖੁੱਸ ਜਾਏ, ਕਿੰਨਾ ਕੁ ਜ਼ਿਆਦਾ ਤੁਹਾਨੂੰ ਬੁਰਾ ਲੱਗੇਗਾ, ਕਿੰਨਾ ਕੁ ਜ਼ਿਆਦਾ ਤੁਸੀਂ ਦੁੱਖ ਦੇ ਵਿੱਚ ਚਲੇ ਜਾਓਗੇ ਤੇ ਕਿੰਨੀ ਕੁ ਦੇਰ ਤੱਕ ਤੁਸੀਂ ਉਸ ਦੁੱਖ ਨੂੰ ਮਨਾਉਂਦੇ ਰਹੋਗੇ। ਤੁਹਾਡੀ ਕਿੱਦਾਂ ਦੀ ਬਿਰਤੀ ਹੈ, ਹਰ ਇਨਸਾਨ ਦੀ ਵੱਖਰੀ ਹੈ। ਕਈ ਲੋਕ ਵੱਡੇ ਤੋਂ ਵੱਡੇ ਨੁਕਸਾਨ ਨੂੰ ਵੀ ਬੜੇ ਸਹਿਜੇ ਜਰ ਜਾਂਦੇ ਆ ਤੇ ਕਈ ਛੋਟੇ ਜਿਹੇ ਨੁਕਸਾਨ ਤੇ ਵੀ ਕਈ ਕਈ ਦਿਨ ਝੁਰਦੇ ਰਹਿੰਦੇ ਆ। ਫਰਕ ਇੱਥੇ ਪੈ ਜਾਂਦਾ ਕਿ ਇਹਨਾਂ ਵਸਤਾਂ ਦੇ ਨਾਲ ਤੁਹਾਡਾ ਮੋਹ ਕਿੰਨਾ ਕੁ ਹੈ।
ਜਿੰਨਾ ਜ਼ਿਆਦਾ ਮੋਹ ਹੈ, ਓਨਾ ਹੀ ਅਸੀਂ ਕਹਿ ਸਕਦੇ ਹਾਂ ਕਿ ਇਹ ਗੱਲ ਅਵਰ ਕਛੂ ਮੇਰਾ ਸੰਗ ਨਾ ਚਾਲੈ ਉਸ ਇਨਸਾਨ ਦੇ ਨੇੜੇ ਤੇੜੇ ਵੀ ਨਹੀਂ। ਜਿੰਨੀ ਜ਼ਿਆਦਾ ਗਹਿਰਾਈ ਦੇ ਨਾਲ ਇਹ ਗੱਲ ਤੁਹਾਡੇ ਹਿਰਦੇ 'ਚ ਵਸੀ ਹੋਈ ਹੈ, ਓਨਾ ਹੀ ਤੁਹਾਡਾ ਵਸਤਾਂ ਦੇ ਨਾਲ ਮੋਹ ਘੱਟ ਹੋਏਗਾ। ਤੇ ਗੱਲ ਸਿਰਫ ਵਸਤਾਂ ਦੀ ਨਹੀਂ, ਰਿਸ਼ਤਿਆਂ ਦੀ ਵੀ ਨਾਲ ਹੀ ਹੈ। ਹੁਣ ਰਿਸ਼ਤਿਆਂ ਦੇ ਨਾਲ ਮੋਹ ਘੱਟ ਹੋਣ ਤੋਂ ਭਾਵ ਇਹ ਨਹੀਂ ਕਿ ਤੁਸੀਂ ਰਿਸ਼ਤਿਆਂ ਦੀ ਅਹਿਮੀਅਤ ਨੂੰ ਘੱਟ ਸਮਝਦੇ ਹੋ ਜਾਂ ਪਰਿਵਾਰ ਦੇ ਵਿੱਚ ਪ੍ਰੇਮ ਨਾਲ ਨਹੀਂ ਵਿਚਰਦੇ। ਜਿਹੜਾ ਸਾਡਾ ਗੋਲ ਹੈ ਉਹ ਇਹੀ ਹੈ ਕਿ ਅਸੀਂ ਰਿਸ਼ਤਿਆਂ ਨੂੰ ਸ਼ਿੱਦਤ ਦੇ ਨਾਲ ਨਿਭਾਈਏ, ਪਰ ਮੋਹ ਦੇ ਧਾਗੇ 'ਚ ਬੱਝੇ ਨਾ ਹੋਈਏ ਕਿ ਜੇ ਕਿਸੇ ਕਾਰਨ ਕਰਕੇ ਉਹ ਰਿਸ਼ਤੇ ਸਾਡੇ ਤੋਂ ਖੁੱਸ ਜਾਵਣ, ਬੇਸ਼ੱਕ ਕੋਈ ਸਾਨੂੰ ਵੈਸੇ ਹੀ ਛੱਡ ਕੇ ਚਲਾ ਜਾਵੇ, ਬੇਸ਼ੱਕ ਮੌਤ ਕਿਸੇ ਨੂੰ ਸਾਡੇ ਤੋਂ ਦੂਰ ਕਰ ਦੇਵੇ, ਤਾਂ ਸਾਨੂੰ ਦੁੱਖ ਨਾ ਲੱਗੇ ਇਸ ਗੱਲ ਦਾ। ਸੋ ਇੱਕ ਵਾਰੀ ਵਿਚਾਰ ਕਰਕੇ ਵੇਖਿਓ ਕਿ ਇਹ ਗੱਲ ਕਿੰਨੀ ਕੁ ਤੁਹਾਡੇ ਅੰਦਰ ਵਸੀ ਹੋਈ ਹੈ ਤੇ ਕਿੰਨਾ ਕੁ ਇਸ ਗੱਲ ਦਾ ਤੁਹਾਡੇ ਜੀਵਨ ਤੇ ਅਸਰ ਹੈ। ਰਾਜਮਾਲ ਅਨੇਕ ਭੋਗ, ਰਸ ਸਗਲ ਤਰਵਰ ਕੀ ਸ਼ਾਮ। ਧਾਏ ਧਾਏ ਬਹੁ ਬਿਧ ਕਉ ਧਾਵੈ, ਸਗਲ ਨਿਰਾਰਥ ਕਾਮ। ਹੇ ਭਾਈ, ਹਕੂਮਤ, ਧਨ, ਅਨੇਕਾਂ ਪਦਾਰਥਾਂ ਦੇ ਸਵਾਦ, ਇਹ ਸਾਰੇ ਰੁੱਖ ਦੀ ਛਾਂ ਵਰਗੇ ਹੈ, ਸਦਾ ਇੱਕ ਥਾਂ ਟਿਕੇ ਨਹੀਂ ਰਹਿ ਸਕਦੇ। ਤੁਹਾਡੇ ਕੋਲੇ ਧਨ ਦੌਲਤਾਂ ਅੱਜ ਹੈਗੀਆਂ ਨੇ, ਕੱਲ੍ਹ ਨੂੰ ਰਹਿਣ ਜਾਂ ਨਾ ਰਹਿਣ ਕੁਝ ਨਹੀਂ ਕਿਹਾ ਜਾ ਸਕਦਾ, ਇਹ ਸਥਾਈ ਨਹੀਂ ਹੈਗੀਆਂ। ਮਨੁੱਖ ਇਹਨਾਂ ਦੀ ਖਾਤਰ ਬੜੇ ਤਰੀਕਿਆਂ ਦੇ ਨਾਲ ਦੌੜ ਭੱਜ ਕਰਦਾ, ਪਰ ਉਹਦੇ ਸਾਰੇ ਕੰਮ ਵਿਅਰਥ ਚਲੇ ਜਾਂਦੇ ਆ, ਕਿਉਂਕਿ ਬੜੀਆਂ ਮਿਹਨਤਾਂ ਕਰਕੇ ਕਮਾਈ ਹੋਈ ਦੌਲਤ ਵੀ ਜਦੋਂ ਖਤਮ ਹੋਣ ਤੇ ਆ ਜਾਵੇ, ਇੱਕ ਪਲ ਦੇ ਵਿੱਚ ਖਤਮ ਹੋ ਜਾਂਦੀ ਹੈ ਤੇ ਉਹ ਸਾਰੀ ਮਿਹਨਤ ਹੈ ਜਿਹੜੀ ਉਹ ਵਿਅਰਥ ਚਲੀ ਜਾਂਦੀ ਹੈ। ਸੋ ਪੈਸਾ ਕਮਾਓ, ਕੋਈ ਬੁਰਾਈ ਨਹੀਂ, ਪਰ ਇਸ ਗੱਲ ਨੂੰ ਹਿਰਦੇ ਦੇ ਵਿੱਚ ਵਸਾ ਕੇ ਕਮਾਓ ਕਿ ਇਹ ਸਥਾਈ ਨਹੀਂ ਹੈਗਾ ਤੇ ਇਹ ਮੈਨੂੰ ਆਨੰਦ ਨਹੀਂ ਦੇ ਸਕਦਾ। ਕੁਝ ਪਲਾਂ ਦੀਆਂ ਖੁਸ਼ੀਆਂ ਦੇ ਸਕਦਾ, ਜੀਵਨ 'ਚ ਥੋੜ੍ਹਾ ਬਹੁਤ ਸਕੂਨ ਦੇ ਸਕਦਾ, ਪਰ ਸਥਾਈ ਸਕੂਨ, ਸਥਾਈ ਆਨੰਦ ਨਹੀਂ ਦੇ ਸਕਦਾ। ਬਿਨ ਗੋਵਿੰਦ ਅਵਰ ਜੇ ਚਾਹੋ, ਦੀਸੈ ਸਗਲ ਬਾਤ ਹੈ ਖਾਮ। ਕਹੋ ਨਾਨਕ ਸੰਤ ਰੇਨ ਮੰਗੋ, ਮੇਰੋ ਮਨ ਪਾਵੈ ਵਿਸ਼ਰਾਮ। ਹੇ ਨਾਨਕ ਆਖੋ, ਹੇ ਭਾਈ, ਜੇ ਮੈਂ ਪਰਮਾਤਮਾ ਦੇ ਨਾਮ ਤੋਂ ਬਿਨਾਂ ਕੁਝ ਹੋਰ ਹੋਰ ਹੀ ਮੰਗਦਾ ਰਹਾਂ ਤਾਂ ਇਹ ਸਾਰੀ ਗੱਲ ਕੱਚੀ ਹੈ। ਮੈਂ ਤਾਂ ਸੰਤ ਜਨਾਂ ਦੇ ਚਰਨਾਂ ਦੀ ਧੂੜ ਮੰਗਦਾ ਹਾਂ ਤਾਂ ਕਿ ਮੇਰਾ ਮਨ ਦੁਨੀਆ ਵਾਲੀ ਦੌੜ ਭੱਜ ਤੋਂ ਟਿਕਾਣਾ ਹਾਸਲ ਕਰ ਸਕੇ, ਟਿਕ ਸਕੇ, ਸਥਾਈ ਹੋ ਸਕੇ, ਸਥਿਰ ਹੋ ਸਕੇ। ਟੋਡੀ ਮਹਿਲਾ ਪੰਜਵਾਂ। ਪ੍ਰਭ ਜੀ ਕੋ ਨਾਮ ਮਨੈ ਸੁਧਾਰੈ, ਜੀ ਪ੍ਰਾਨ ਸੁਖ ਇਸ ਮਨ ਕੋ, ਬਰਤਨ ਇਹ ਹਮਾਰੈ। ਰਹਾਉ। ਹੇ ਭਾਈ, ਪ੍ਰਭੂ ਜੀ ਦਾ ਨਾਮ ਹੀ ਮਨ ਨੂੰ ਆਸਰਾ ਦਿੰਦਾ ਹੈ। ਨਾਮ ਹੀ ਇਸ ਮਨ ਦੇ ਵਾਸਤੇ ਜਿੰਦ ਜਾਨ ਹੈ ਤੇ ਸੁੱਖ ਹੈ। ਮੇਰੇ ਵਾਸਤੇ ਤਾਂ ਹਰ ਨਾਮ ਹੀ ਹਰ ਵੇਲੇ ਕੰਮ ਆਉਣ ਵਾਲੀ ਚੀਜ਼ ਹੈ। ਜਦੋਂ ਦੁੱਖ ਦੀ ਘੜੀ ਤੁਹਾਡੇ ਤੇ ਹੋਵੇ, ਕਿਉਂਕਿ ਸੁੱਖ ਦੇ ਵੇਲੇ ਤੇ ਬੰਦੇ ਨੂੰ ਕਿਸੇ ਚੀਜ਼ ਦੀ ਲੋੜ ਨਹੀਂ ਮਹਿਸੂਸ ਹੁੰਦੀ, ਉਦੋਂ ਤੇ ਉਹ ਮਸਤ ਹੁੰਦਾ, ਉਹਨੂੰ ਹੁੰਦਾ ਕਿ ਉਹਦੇ ਕੋਲੇ ਸਭ ਕੁਝ ਹੈਗਾ, ਉਹ ਨਜ਼ਾਰਿਆਂ 'ਚ ਹੈ। ਜਦੋਂ ਦੁੱਖ ਦੀ ਘੜੀ ਆਉਂਦੀ ਹੈ ਨਾ, ਉਦੋਂ ਉਹਨੂੰ ਸਹਾਰਿਆਂ ਦੀ ਲੋੜ ਪੈਂਦੀ ਹੈ। ਉਦੋਂ ਉਹਨੂੰ ਆਪਣੇ ਆਪ ਦੇ ਵਿੱਚ ਜਿਹੜਾ ਉਹ ਸੰਤੁਸ਼ਟੀ ਮਹਿਸੂਸ ਨਹੀਂ ਹੁੰਦੀ। ਉਦੋਂ ਉਹਨੂੰ ਲੱਗਦਾ ਕਿ ਕਿਤੋਂ ਮਦਦ ਹੋ ਜਾਵੇ, ਬੇਸ਼ੱਕ ਆਰਥਿਕ ਮਦਦ ਹੋਵੇ ਤੇ ਬੇਸ਼ੱਕ ਇੱਕ ਮੋਰਲ ਸਪੋਰਟ ਜਿਵੇਂ ਹੁੰਦੀ ਹੈ ਕਿ ਕੋਈ ਸਾਡੇ ਨਾਲ ਖੜ੍ਹਾ ਹੈ। ਤੇ ਵਧੇਰੇ ਕਰਕੇ ਤੇ ਬਹੁਤੀਆਂ ਦੁੱਖ ਦੀਆਂ ਘੜੀਆਂ ਦੇ ਵਿੱਚ ਕੋਈ ਵੀ ਚੀਜ਼ ਸਾਡੀ ਸਹਾਇਤਾ ਕਰ ਨਹੀਂ ਪਾਉਂਦੀ। ਸਾਡੇ ਪਰਿਵਾਰ ਦਾ ਕੋਈ ਮੈਂਬਰ ਹੈ, ਬਿਮਾਰ ਹੋ ਗਿਆ, ਹਸਪਤਾਲ ਪਿਆ, ਡਾਕਟਰਾਂ ਨੇ ਜਵਾਬ ਦਿੱਤਾ ਵੀ ਇਹਦੀ ਬਿਮਾਰੀ ਦਾ ਇਲਾਜ ਨਹੀਂ ਹੋ ਸਕਦਾ, ਪੈਸਾ ਤੁਹਾਡੇ ਕੋਲੇ ਬਹੁਤ ਪਿਆ, ਸਾਰੇ ਮਿੱਤਰ ਰਿਸ਼ਤੇਦਾਰ ਤੁਹਾਡੇ ਨਾਲ ਖੜ੍ਹੇ ਹੈ, ਪਰ ਤੁਹਾਡੇ ਦਿਲ ਨੂੰ ਹਾਲੇ ਵੀ ਸਬਰ ਨਹੀਂ ਆ ਰਿਹਾ, ਹਾਲੇ ਵੀ ਤੁਸੀਂ ਬਹੁਤ ਦੁਖੀ, ਬਹੁਤ ਟੁੱਟੇ ਹੋਏ ਮਹਿਸੂਸ ਕਰ ਰਹੇ ਹੋ, ਤੁਹਾਡਾ ਵੱਸ ਨਹੀਂ ਚੱਲ ਰਿਹਾ, ਤੁਹਾਡੇ ਪਰਿਵਾਰ ਦਾ ਮੈਂਬਰ ਤੁਹਾਡੀਆਂ ਅੱਖਾਂ ਦੇ ਸਾਹਮਣੇ ਤੁਹਾਡੇ ਤੋਂ ਦੂਰ ਜਾ ਰਿਹਾ। ਇੱਕ ਹੀ ਚੀਜ਼ ਹੈ ਜਿਹੜੀ ਇਸ ਵਕਤ ਤੁਹਾਡੇ ਕੰਮ ਆ ਸਕਦੀ ਹੈ, ਉਹ ਹੈ ਪਰਮਾਤਮਾ ਦਾ ਨਾਮ। ਪਰਮਾਤਮਾ ਦੇ ਨਾਲ ਜੇਕਰ ਤੁਹਾਡੀ ਸਾਂਝ ਪਈ ਹੈ, ਤੁਹਾਡੇ ਤੇ ਵੱਡੇ ਤੋਂ ਵੱਡਾ ਦੁੱਖ ਵੀ ਆ ਜਾਵੇ, ਤੁਹਾਡੇ ਅੰਦਰ ਇੱਕ ਸਕੂਨ ਹੁੰਦਾ ਹੈ। ਉਹਦੀ ਰਜ਼ਾ ਤੁਹਾਨੂੰ ਮਿੱਠੀ ਲੱਗਦੀ ਹੈ। ਤੁਸੀਂ ਸਿਰਫ ਇੱਕ ਵਾਰ ਇਸ ਗੱਲ ਨੂੰ ਆਪਣੇ ਮਨ 'ਚ ਦੁਹਰਾਉਂਦੇ ਹੋ ਕਿ ਉਹਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ, ਉਹਦੀ ਮਰਜ਼ੀ ਹੈ, ਉਹਦੀ ਰਜ਼ਾ ਹੈ ਕਿ ਇਹ ਦੁੱਖ ਉਹਨੇ ਮੇਰੀ ਜ਼ਿੰਦਗੀ ਦੇ ਵਿੱਚ ਮੈਨੂੰ ਦਿੱਤਾ ਹੈ ਤੇ ਮੈਨੂੰ ਇਹ ਕਬੂਲ ਹੈ, ਖਿੜੇ ਮੱਥੇ ਕਬੂਲ ਹੈ, ਕੋਈ ਸ਼ਿਕਵਾ ਨਹੀਂ, ਕੋਈ ਦੁੱਖ ਨਹੀਂ, ਕੋਈ ਦਰਦ ਨਹੀਂ। ਗੁਰੂ ਸਾਹਿਬ ਨੇ ਇਸ ਅਵਸਥਾ ਨੂੰ ਹਾਸਲ ਕੀਤਾ ਹੋਇਆ ਸੀ, ਇਸੇ ਕਰਕੇ ਲਿਖਦੇ ਨੇ, ਜੀ ਪ੍ਰਾਨ ਸੂਖ ਇਸ ਮਨ ਕੋ, ਬਰਤਨ ਇਹ ਹਮਾਰਾ।
ਕਿ ਮੇਰੇ ਵਾਸਤੇ ਤਾਂ ਹਰ ਨਾਮ ਹੀ ਹਰ ਵੇਲੇ ਕੰਮ ਆਉਣ ਵਾਲੀ ਚੀਜ਼ ਹੈ, ਮੇਰੇ ਮਨ ਵਾਸਤੇ ਜਿੰਦ ਜਾਨ ਹੈ ਤੇ ਸੁੱਖ ਹੈ। ਨਾਮ ਜਾਤ ਨਾਮ ਮੇਰੀ ਪਤ ਹੈ, ਨਾਮ ਮੇਰਾ ਪਰਵਾਰ ਹੈ, ਨਾਮ ਸਖਾਈ ਸਦਾ ਮੇਰੇ ਸੰਗ, ਹਰ ਨਾਮ ਮੋ ਕਉ ਨਿਸਤਾਰੈ। ਹੇ ਭਾਈ, ਪ੍ਰਭੂ ਦਾ ਨਾਮ ਹੀ ਮੇਰੇ ਵਾਸਤੇ ਉੱਚੀ ਜਾਤ ਹੈ, ਪਰਮਾਤਮਾ ਦਾ ਨਾਮ ਹੀ ਮੇਰੀ ਇੱਜ਼ਤ ਹੈ। ਕਿ ਜਦੋਂ ਤੱਕ ਪਰਮਾਤਮਾ ਦਾ ਨਾਮ ਮੇਰੇ ਨਾਲ ਹੈ, ਮੈਨੂੰ ਕੋਈ ਫਰਕ ਨਹੀਂ ਪੈਂਦਾ ਕਿ ਮੇਰੀ ਕਿਹੜੀ ਜਾਤ ਹੈ, ਕੋਈ ਮੇਰੀ ਇੱਜ਼ਤ ਕਰਦਾ ਕਿ ਨਹੀਂ ਕਰਦਾ। ਕਿਉਂਕਿ ਆਮ ਤੌਰ 'ਤੇ ਸਾਨੂੰ ਬੜਾ ਹੁੰਦਾ ਕਿ ਲੋਕ ਸਾਡੀ ਇੱਜ਼ਤ ਕਰਨ, ਸਾਨੂੰ ਕੋਈ ਉੱਚਾ ਬੋਲ ਜਾਵੇ ਸਾਨੂੰ ਲੱਗਦਾ ਕਿ ਸਾਡੀ ਬੇਇੱਜ਼ਤੀ ਕਰਕੇ ਚੱਲ ਗਿਆ। ਜਦੋਂ ਪਰਮਾਤਮਾ ਦਾ ਨਾਮ ਤੁਹਾਡੇ ਹਿਰਦੇ 'ਚ ਵਸਿਆ ਹੋਇਆ ਹੈ, ਕਿਸੇ ਦੀ ਤੁਹਾਨੂੰ ਕੋਈ ਮੁਥਾਜੀ ਨਹੀਂ, ਤੁਸੀਂ ਆਪਣੇ ਆਪ ਦੇ ਵਿੱਚ ਹੀ ਸੰਤੁਸ਼ਟ ਰਹਿੰਦੇ ਹੋ, ਕਿਸੇ ਤੋਂ ਤੁਸੀਂ ਕੁਝ ਲੈਣਾ ਦੇਣਾ ਨਹੀਂ। ਕੋਈ ਇਹ ਨਹੀਂ ਕਿ ਤੁਹਾਡੀ ਇੱਜ਼ਤ ਕਰੇ ਜਾਂ ਕੋਈ ਤੁਹਾਡੀ ਬੇਇੱਜ਼ਤੀ ਕਰਕੇ ਚੱਲ ਗਿਆ, ਤੁਹਾਨੂੰ ਭੋਰਾ ਫਰਕ ਨਹੀਂ ਪੈਂਦਾ ਜਦ ਤੱਕ ਪਰਮਾਤਮਾ ਦਾ ਨਾਮ ਤੁਹਾਡੇ ਹਿਰਦੇ ਵਿੱਚ ਵਸਿਆ ਹੋਇਆ। ਗੁਰੂ ਸਾਹਿਬ ਕਹਿੰਦੇ ਪਰਮਾਤਮਾ ਦਾ ਨਾਮ ਹੀ ਮੇਰਾ ਮਿੱਤਰ ਹੈ ਜੋ ਸਦਾ ਮੇਰੇ ਨਾਲ ਰਹਿੰਦਾ ਹੈ। ਪਰਮਾਤਮਾ ਦਾ ਨਾਮ ਹੀ ਮੈਨੂੰ ਸੰਸਾਰ ਸਮੁੰਦਰ ਤੋਂ ਪਾਰ ਲੰਘਾਉਣ ਵਾਲਾ ਹੈ। ਬਿਖੈ ਬਿਲਾਸ ਕਹੀਅਤ ਬਹੁ ਤੇਰੇ, ਚਲਤ ਨ ਕਛੂ ਸੰਗਾਰੈ। ਇਸ਼ਟ ਮੀਤ ਨਾਮ ਨਾਨਕ ਕੋ, ਹਰ ਨਾਮ ਮੇਰਾ ਭੰਡਾਰੈ। ਹੇ ਭਾਈ, ਵਿਸ਼ਿਆਂ ਦੇ ਭੋਗ ਬਥੇਰੇ ਦੱਸੇ ਜਾਂਦੇ ਆ, ਪਰ ਕੋਈ ਵੀ ਚੀਜ਼ ਮਨੁੱਖ ਦੇ ਨਾਲ ਨਹੀਂ ਜਾਂਦੀ। ਇਸ ਵਾਸਤੇ ਨਾਨਕ ਦਾ ਸਭ ਤੋਂ ਪਿਆਰਾ ਮਿੱਤਰ ਪ੍ਰਭੂ ਦਾ ਨਾਮ ਹੀ ਹੈ। ਪ੍ਰਭੂ ਦਾ ਨਾਮ ਹੀ ਮੇਰੇ ਖਜ਼ਾਨੇ ਵਿੱਚ ਧਨ ਹੈ। ਟੋਡੀ ਮਹਿਲਾ ਪੰਜਵਾਂ। ਨੀਕੇ ਗੁਣ ਗਾਓ ਮਿਟਹੀ ਰੋਗ, ਮੁਖ ਊਜਲ ਮਨ ਨਿਰਮਲ ਹੋਈ ਹੈ। ਤੇਰੋ ਰਹੈ ਈਹਾ ਊਹਾ ਲੋਗ ਰਹਾਉ। ਹੇ ਭਾਈ, ਪਰਮਾਤਮਾ ਦੇ ਸੋਹਣੇ ਗੁਣ ਗਾਉਂਦਾ ਰਿਹਾ ਕਰ। ਸਿਫਤ ਸਲਾਹ ਦੀ ਬਰਕਤ ਨਾਲ ਸਾਰੇ ਰੋਗ ਮਿਟ ਜਾਂਦੇ ਐ। ਇਸ ਤਰ੍ਹਾਂ ਤੇਰਾ ਇਹ ਲੋਕ ਤੇ ਪਰਲੋਕ ਸੰਵਰ ਜਾਣਗੇ, ਮਨ ਪਵਿੱਤਰ ਹੋ ਜਾਏਗਾ, ਲੋਕ ਪਰਲੋਕ ਵਿੱਚ ਮੂੰਹ ਵੀ ਰੌਸ਼ਨ ਰਹੇਗਾ। ਚਰਨ ਪਖਾਰ ਕਰੋ ਗੁਰ ਸੇਵਾ, ਮਨਹਿ ਚਰਾਵੋ ਭੋਗ।
ਛੋਡ ਆਪਤ ਬਾਦ ਅਹੰਕਾਰਾ, ਮਾਨ ਸੋਈ ਜੋ ਹੋਗ। ਹੇ ਭਾਈ, ਮੈਂ ਤਾਂ ਗੁਰੂ ਦੇ ਚਰਨ ਧੋ ਕੇ ਗੁਰੂ ਦੀ ਸੇਵਾ ਕਰਦਾ ਹਾਂ, ਆਪਣਾ ਮਨ ਗੁਰੂ ਅੱਗੇ ਭੇਟ ਕਰਦਾ ਹਾਂ, ਕਿਉਂਕਿ ਗੁਰੂ ਦੀ ਕਿਰਪਾ ਨਾਲ ਹੀ ਪ੍ਰਭੂ ਦੀ ਸਿਫਤ ਸਲਾਹ ਕੀਤੀ ਜਾ ਸਕਦੀ ਹੈ। ਹੇ ਭਾਈ, ਤੂੰ ਵੀ ਗੁਰੂ ਦੀ ਸ਼ਰਨ ਪੈ ਕੇ ਆਪਾ ਭਾਵ ਮਾਇਆ ਵਾਲਾ ਝਗੜਾ ਤੇ ਅਹੰਕਾਰ ਤਿਆਗ ਦੇ। ਜੋ ਕੁਝ ਪ੍ਰਭੂ ਦੀ ਰਜ਼ਾ ਦੇ ਵਿੱਚ ਹੁੰਦਾ ਹੈ ਉਹਨੂੰ ਮਿੱਠਾ ਕਰਕੇ ਮੰਨ ਲੈ। ਛੋਡ ਆਪਤ ਬਾਦ ਅਹੰਕਾਰਾ, ਮਾਨ ਸੋਈ ਜੋ ਹੋਗ। ਸ਼ਿਕਵਾ ਨਾ ਕਰ, ਕਿਸੇ ਚੀਜ਼ ਦਾ ਦੁੱਖ ਨਾ ਮਨਾ ਕਿ ਇਹ ਕਿਉਂ ਹੋ ਗਿਆ, ਬਸ ਉਹਦੀ ਰਜ਼ਾ ਸਮਝ ਕੇ ਮੰਨ ਲੈ। ਸੰਤ ਟਹਿਲ ਸੋਈ ਹੈ ਲਾਗਾ, ਜਿਸ ਮਸਤਕ ਲਿਖਿਆ ਲਿਖੋਗ। ਕਹੋ ਨਾਨਕ ਏਕ ਬਿਨ ਦੂਜਾ, ਅਵਰ ਨ ਕਰਨਾ ਜੋਗ। ਹੇ ਨਾਨਕ ਆਖ, ਗੁਰੂ ਦੀ ਸੇਵਾ ਵਿੱਚ ਉਹੀ ਮਨੁੱਖ ਲੱਗਦਾ ਹੈ ਜਿਹਦੇ ਮੱਥੇ ਉੱਤੇ ਧੁਰੋਂ ਇਹ ਲੇਖ ਲਿਖਿਆ ਹੁੰਦਾ ਹੈ, ਉਸ ਇੱਕ ਪਰਮਾਤਮਾ ਤੋਂ ਬਿਨਾਂ ਕੋਈ ਹੋਰ ਇਹ ਮਿਹਰ ਕਰਨ ਜੋਗਾ ਨਹੀਂ ਹੈ। ਜੇ ਉਹ ਪਰਮਾਤਮਾ ਤੁਹਾਡੇ ਤੇ ਮਿਹਰ ਕਰੂਗਾ ਤਦੋਂ ਹੀ ਤੁਸੀਂ ਗੁਰੂ ਦੇ ਲੜ ਲੱਗੋਗੇ, ਗੁਰੂ ਦੀ ਸੇਵਾ ਦੇ ਵਿੱਚ ਲੱਗੋਗੇ, ਕਿਉਂਕਿ ਤੁਸੀਂ ਗੁਰਬਾਣੀ ਦੇ ਨਾਲ ਜੁੜੇ ਹੋਏ ਹੋ, ਗੁਰਬਾਣੀ ਨੂੰ ਪੜ੍ਹਦੇ ਹੋ, ਸਮਝਣ ਦੀ ਕੋਸ਼ਿਸ਼ ਕਰਦੇ ਹੋ, ਗੁਰੂ ਦੇ ਲੜ ਲੱਗੇ ਹੋਏ ਹੋ, ਤਾਂ ਪਰਮਾਤਮਾ ਦੀ ਤੁਹਾਡੇ ਤੇ ਮਿਹਰ ਹੋਈ ਹੋਈ ਹੈ। ਪਰਮਾਤਮਾ ਨੇ ਗੁਰੂ ਦੀ ਸੇਵਾ ਦਾ ਦਾਨ ਤੁਹਾਨੂੰ ਬਖਸ਼ਿਆ ਹੋਇਆ ਹੈ। ਟੋਡੀ ਮਹਿਲਾ ਪੰਜਵਾਂ। ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੂਖ ਨਾਮ ਹਰ ਸ਼ੋਭਾ, ਚਿੰਤਾ ਲਾਹੇ ਹਮਾਰੀ। ਰਹਾਉ। ਹੇ ਗੁਰੂ, ਮੈਂ ਤੇਰੀ ਸ਼ਰਨ ਆਇਆ ਹਾਂ, ਮੇਰੀ ਚਿੰਤਾ ਦੂਰ ਕਰ, ਮਿਹਰ ਕਰ, ਤੇਰੇ ਦਰ ਤੋਂ ਮੈਨੂੰ ਪਰਮਾਤਮਾ ਦਾ ਨਾਮ ਮਿਲ ਜਾਏ, ਇਹ ਮੇਰੇ ਵਾਸਤੇ ਸੁੱਖ ਹੈ, ਇਹੀ ਮੇਰੇ ਵਾਸਤੇ ਸ਼ੋਭਾ ਹੈ। ਪਰਮਾਤਮਾ ਦਾ ਨਾਮ ਮਿਲ ਜਾਏ ਫਿਰ ਸਾਨੂੰ ਦੁਨਿਆਵੀ ਸੁੱਖਾਂ ਦੀ, ਦੁਨੀਆ ਦੇ ਵਿੱਚ ਸ਼ੋਭਾ ਖੱਟਣ ਦੀ ਜਿਹੜੀ ਲਾਲਸਾ ਹੈ ਨਾ, ਉਹ ਖਤਮ ਹੋ ਜਾਂਦੀ ਹੈ।
ਅਵਰ ਨ ਸੂਝੈ ਦੂਜੀ ਠਾਹਰ, ਹਾਰ ਪਰਿਓ ਤਉ ਦੁਆਰੀ। ਲੇਖਾ ਛੋਡ ਅਲੇਖੈ ਛੂਟੈ, ਹਮ ਨਿਰਗੁਣ ਲੇਹ ਉਬਾਰੀ। ਹੇ ਪ੍ਰਭੂ, ਮੈਂ ਹੋਰ ਆਸਰਿਆਂ ਵੱਲੋਂ ਹਾਰ ਕੇ ਤੇਰੇ ਦਰ ਤੇ ਆ ਪਿਆ ਹਾਂ। ਹੁਣ ਮੈਨੂੰ ਕੋਈ ਹੋਰ ਆਸਰਾ ਸੁੱਝਦਾ ਨਹੀਂ। ਹੇ ਪ੍ਰਭੂ, ਅਸਾਂ ਜੀਵਾਂ ਦੇ ਕਰਮਾਂ ਦਾ ਲੇਖਾ ਨਾ ਕਰ, ਅਸੀਂ ਤਦੋਂ ਹੀ ਸੁਰਖਰੂ ਹੋ ਸਕਦੇ ਹਾਂ। ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਗੁਰੂ ਸਾਹਿਬ ਕਰਦੇ ਪਏ ਨੇ ਕਿ ਸਾਡੇ ਕਰਮਾਂ ਦਾ ਲੇਖਾ ਨਾ ਕਰ, ਤਦੋਂ ਹੀ ਅਸੀਂ ਸੁਰਖਰੂ ਹੋ ਸਕਦੇ ਹਾਂ। ਦੇਖੋ, ਜੀਵਨ ਦੇ ਵਿੱਚ ਅਸੀਂ ਸਾਰੇ ਗਲਤੀਆਂ ਕਰਦੇ ਹਾਂ, ਸਾਰੇ ਹੀ ਪਾਪ ਕਰਦੇ ਹਾਂ। ਐਸਾ ਕੋਈ ਇਨਸਾਨ ਹੋਣਾ ਨਹੀਂ ਜਿਹਨੇ ਕਦੇ ਕੋਈ ਪਾਪ ਨਾ ਕਰਿਆ ਹੋਵੇ। ਹੁਣ ਕਿਵੇਂ ਪਤਾ ਲੱਗਦਾ ਕਿ ਅਸੀਂ ਪਾਪ ਕਰਦੇ ਹਾਂ? ਬੜੀ ਵਾਰ ਹੁੰਦਾ ਅਸੀਂ ਕੁਝ ਐਸਾ ਕਰਨ ਲੱਗਦੇ ਹਾਂ ਕਿ ਸਾਡੇ ਮਨ 'ਚ ਖਿਆਲ ਆ ਜਾਂਦਾ ਕਿ ਇਹ ਮੈਨੂੰ ਨਹੀਂ ਕਰਨਾ ਚਾਹੀਦਾ, ਇਹ ਗਲਤ ਹੈ, ਫਿਰ ਵੀ ਅਸੀਂ ਕਰ ਜਾਂਦੇ ਹਾਂ। ਹੁਣ ਜਿਹੜਾ ਗਲਤ ਦਾ ਅਹਿਸਾਸ ਹੁੰਦਾ, ਉੱਥੇ ਇੱਕ ਇਹ ਅਹਿਸਾਸ ਵੀ ਹੁੰਦਾ ਕਿ ਜੇ ਇੱਦਾਂ ਕਰੂੰਗਾ ਕਦੇ ਅੱਗੇ ਭਵਿੱਖ ਦੇ ਵਿੱਚ ਮੇਰਾ ਕੀਤਾ ਹੋਇਆ ਇਹ ਕੰਮ ਫੜਿਆ ਗਿਆ ਤਾਂ ਫਿਰ ਮੈਨੂੰ ਉਹਦੀ ਸਜ਼ਾ ਮਿਲਣੀ ਹੈ। ਇਹ ਜਿਹੜਾ ਅਹਿਸਾਸ ਸਾਡੇ ਅੰਦਰ ਵਸਾਇਆ ਹੋਇਆ ਨਾ ਪ੍ਰਮਾਤਮਾ ਨੇ, ਇਹੀ ਹੈ ਲੇਖਾ ਜੋਖਾ, ਇਹੀ ਸਾਨੂੰ ਸੁਰਖਰੂ ਨਹੀਂ ਹੋਣ ਦਿੰਦਾ। ਜੇ ਸਾਨੂੰ ਪਤਾ ਹੋਵੇ ਕਿ ਅਸੀਂ ਕੁਝ ਵੀ ਕਰੀ ਚੱਲੀਏ, ਕੋਈ ਲੇਖਾ ਜੋਖਾ ਨਹੀਂ, ਕੋਈ ਸਜ਼ਾ ਨਹੀਂ ਮਿਲਣੀ, ਕੋਈ ਬੇਇੱਜ਼ਤੀ ਨਹੀਂ ਹੋਣੀ, ਕੋਈ ਇਹ ਨਹੀਂ ਕਿ ਮੇਰਾ ਇਹ ਕੀਤਾ ਕੰਮ ਫੜਿਆ ਗਿਆ ਤਾਂ ਪਤਾ ਨਹੀਂ ਕੀ ਹੋ ਜਾਊਗਾ, ਵੀ ਕੁਝ ਹੋਣਾ ਹੀ ਨਹੀਂ। ਜਦੋਂ ਤੱਕ ਜੇਕਰ ਇਹ ਡਰ ਸਾਡੇ ਅੰਦਰ ਨਾ ਹੋਵੇ ਫਿਰ ਅਸੀਂ ਸੁਰਖਰੂ ਹੀ ਰਹੀਏ। ਇਹੀ ਗੱਲ ਗੁਰੂ ਸਾਹਿਬ ਕਰਦੇ ਪਏ ਨੇ ਕਿ ਸਾਡੇ ਕਰਮਾਂ ਦਾ ਲੇਖਾ ਹੀ ਨਾ ਕਰ ਤਾਂ ਕਿ ਅਸੀਂ ਸੁਰਖਰੂ ਰਹਿ ਸਕੀਏ। ਕਿਉਂਕਿ ਗੁਰੂ ਸਾਹਿਬ ਇਸ ਗੱਲ ਨੂੰ ਭਲੀ ਭਾਂਤ ਜਾਣਦੇ ਆ ਕਿ ਹਰ ਇਨਸਾਨ ਦੇ ਅੰਦਰ ਪਾਪ ਵਸਿਆ ਹੈ, ਉਹਨੇ ਕਦੇ ਨਾ ਕਦੇ ਕਿਤੇ ਨਾ ਕਿਤੇ ਕੋਈ ਪਾਪ ਜ਼ਰੂਰ ਕੀਤਾ ਹੁੰਦਾ ਹੈ। ਸਮਾਂ ਪਾ ਕੇ ਕਈ ਵਾਰ ਮਨੁੱਖ ਨੂੰ ਅਕਲ ਆ ਜਾਂਦੀ ਹੈ, ਉਹ ਆਪਣੀ ਪਾਪੀ ਬਿਰਤੀ ਨੂੰ ਖਤਮ ਕਰ ਪਾਉਂਦਾ ਹੈ ਪ੍ਰਮਾਤਮਾ ਦੀ ਕਿਰਪਾ ਨਾਲ। ਪਰ ਵਿਕਾਰਾਂ ਦੇ ਅਧੀਨ ਹੋ ਕੇ ਜਿਹੜੇ ਪਾਪ ਕਰ ਬੈਠਾ ਸੀ, ਉਹ ਤੇ ਕਰ ਬੈਠਾ ਸੀ ਨਾ, ਹੁਣ ਉਹਨੂੰ ਸੁਰਖਰੂ ਤਾਂ ਨਹੀਂ ਹੋਣ ਦੇ ਸਕਦੇ। ਦੂਜਾ ਤਰੀਕਾ ਇਹ ਹੈ ਕਿ ਪ੍ਰਮਾਤਮਾ ਦੇ ਨਾਮ ਨਾਲ ਜਦੋਂ ਸਾਡੀ ਸਾਂਝ ਪੈ ਜਾਵੇ ਤੇ ਉਹਦੀ ਰਜ਼ਾ ਸਾਨੂੰ ਮਿੱਠੀ ਲੱਗਣ ਲੱਗ ਜੇ, ਫਿਰ ਵੀ ਅਸੀਂ ਸੁਰਖਰੂ ਹੋ ਜਾਂਦੇ ਹਾਂ। ਫਿਰ ਵੀ ਇਹ ਹੋ ਜਾਂਦਾ ਕਿ ਪ੍ਰਮਾਤਮਾ ਜੇ ਮੇਰੇ ਤੋਂ ਪਾਪ ਹੋਇਆ ਤਾਂ ਉਹ ਵੀ ਤੂੰ ਹੀ ਕਰਵਾਇਆ, ਉਹ ਵੀ ਤੇਰੀ ਰਜ਼ਾ ਅਧੀਨ ਹੀ ਹੋਇਆ, ਮੈਨੂੰ ਕਬੂਲ ਹੈ। ਹੁਣ ਉਹਦੀ ਜੇ ਕੋਈ ਸਜ਼ਾ ਮਿਲੂਗੀ ਉਹ ਵੀ ਮੈਨੂੰ ਖਿੜੇ ਮੱਥੇ ਕਬੂਲ ਹੈ। ਇੰਜ ਵੀ ਅਸੀਂ ਸੁਰਖਰੂ ਹੋ ਸਕਦੇ ਹਾਂ।
ਸਦ ਬਖਸ਼ਿੰਦ ਸਦਾ ਮਿਹਰਬਾਨਾ, ਸਭਨਾ ਦੇ ਆਧਾਰੀ। ਨਾਨਕ ਦਾਸ ਸੰਤ ਪਾਛੈ ਪਰਿਓ, ਰਾਖ ਲੇਹੋ ਇਹ ਬਾਰੀ। ਹੇ ਭਾਈ, ਪਰਮਾਤਮਾ ਸਦਾ ਹੀ ਬਖਸ਼ਿਸ਼ ਕਰਨ ਵਾਲਾ ਹੈ, ਸਦਾ ਹੀ ਮਿਹਰ ਕਰਨ ਵਾਲਾ ਹੈ, ਸਭ ਜੀਵਾਂ ਨੂੰ ਆਸਰਾ ਦਿੰਦਾ ਹੈ। ਹੇ ਦਾਸ ਨਾਨਕ, ਤੂੰ ਵੀ ਅਰਜ਼ੋਈ ਕਰ ਤੇ ਆਖ, ਮੈਂ ਗੁਰੂ ਦੀ ਸ਼ਰਨ ਆ ਪਿਆ ਹਾਂ, ਮੈਨੂੰ ਇਸ ਜਨਮ ਦੇ ਵਿੱਚ ਵਿਕਾਰਾਂ ਤੋਂ ਬਚਾਈ ਰੱਖ। ਟੋਡੀ ਮਹਿਲਾ ਪੰਜਵਾਂ। ਰਸਨਾ ਗੁਣ ਗੋਪਾਲ ਨਿਧ ਗਾਇਣ, ਸ਼ਾਂਤ ਸਹਿਜ ਰਹਸ ਮਨ ਉਪਜਿਓ, ਸਗਲੇ ਦੂਖ ਪਲਾਇਣ। ਰਹਾਉ। ਹੇ ਭਾਈ, ਸਾਰੇ ਸੁੱਖਾਂ ਦੇ ਖਜ਼ਾਨੇ ਗੋਪਾਲ ਪ੍ਰਭੂ ਦੇ ਗੁਣ ਜੀਭ ਨਾਲ ਗਾਵਿਆਂ ਮਨ ਦੇ ਵਿੱਚ ਸ਼ਾਂਤੀ ਪੈਦਾ ਹੋ ਜਾਂਦੀ ਹੈ, ਆਤਮਿਕ ਅਡੋਲਤਾ ਪੈਦਾ ਹੁੰਦੀ ਹੈ, ਸੁੱਖ ਪੈਦਾ ਹੁੰਦਾ, ਸਾਰੇ ਦੁੱਖ ਦੂਰ ਹੋ ਜਾਂਦੇ ਹੈ। ਜੋ ਮੰਗੈ ਸੋਈ ਸੋਈ ਪਾਵੈ, ਸੇਵ ਹਰ ਕੇ ਚਰਨ ਰਸਾਇਣ। ਜਨਮ ਮਰਨ ਦੁਹੋਂ ਤੇ ਛੁਟੈ, ਭਵ ਜਲ ਜਗਤ ਤਰਾਇਣ। ਹੇ ਭਾਈ, ਪ੍ਰਭੂ ਸਾਰੇ ਰਸਾਂ ਦਾ ਘਰ ਹੈ। ਉਸ ਦੇ ਚਰਨ ਸੇਵ ਕੇ ਮਨੁੱਖ ਜੋ ਕੁਝ ਉਹਦੇ ਦਰ ਤੋਂ ਮੰਗਦੇ ਨੇ ਉਹੀ ਕੁਝ ਪ੍ਰਾਪਤ ਕਰ ਲੈਂਦੇ ਨੇ। ਨਿਰਾ ਇਹੀ ਨਹੀਂ, ਪ੍ਰਭੂ ਦੀ ਸੇਵਾ ਭਗਤੀ ਕਰਨ ਵਾਲੇ ਮਨੁੱਖ ਜਨਮ ਅਤੇ ਮੌਤ ਦੋਹਾਂ ਤੋਂ ਹੀ ਬਚ ਜਾਂਦੇ ਆ, ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦੇ ਆ। ਉਹਨਾਂ ਦੇ ਅੰਦਰ ਉਹਦੀ ਰਜ਼ਾ ਜਦੋਂ ਮਿੱਠੀ ਲੱਗਣ ਲੱਗ ਗਈ ਤਾਂ ਫਿਰ ਨਾ ਤੇ ਕੁਝ ਮਿਲਣ ਤੇ ਉਹਨਾਂ ਨੂੰ ਵਧੇਰੇ ਖੁਸ਼ੀ ਹੁੰਦੀ ਹੈ, ਨਾ ਹੀ ਕੁਝ ਖੁੱਸਣ ਤੇ ਦੁੱਖ ਹੁੰਦਾ। ਜਨਮ ਮਰਨ ਦੇ ਗੇੜ ਚੋਂ ਇਹ ਨਿਰੰਤਰ ਸੁੱਖ ਦੁੱਖ ਦਾ ਜਿਹੜਾ ਗੇੜ ਹੈ, ਇਹਦੇ 'ਚ ਮਨੁੱਖ ਪਿਆ ਰਹਿੰਦਾ, ਇਹਦੇ ਤੋਂ ਉਹ ਬਚ ਜਾਂਦੇ ਹੈ, ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦੇ ਹੈ। ਖੋਜਤ ਖੋਜਤ ਤਤ ਵਿਚਾਰਿਓ, ਦਾਸ ਗੋਵਿੰਦ ਪਰਾਇਣ। ਅਬਿਨਾਸ਼ੀ ਖੇਮ ਚਾਹੈ ਜੇ ਨਾਨਕ, ਸਦਾ ਸਿਮਰ ਨਰਾਇਣ। ਹੇ ਭਾਈ, ਖੋਜ ਕਰਦਿਆਂ ਕਰਦਿਆਂ ਪ੍ਰਭੂ ਦੇ ਦਾਸ ਅਸਲੀਅਤ ਵਿਚਾਰ ਲੈਂਦੇ ਨੇ ਅਤੇ ਪ੍ਰਭੂ ਦੇ ਹੀ ਆਸਰੇ ਰਹਿੰਦੇ ਨੇ। ਅਸਲੀਅਤ ਵਿਚਾਰ ਲਈ ਕਿ ਜੋ ਕੁਝ ਹੋਣਾ ਹੈ ਉਹਦੀ ਰਜ਼ਾ ਦੇ ਨਾਲ ਹੀ ਹੋਣਾ। ਅਸੀਂ ਆਪਣੇ ਜੀਵਨ ਦੇ ਵਿੱਚ ਕੀ ਕਰਨਾ ਹੈ ਉਹਦੀ ਰਜ਼ਾ ਦੇ ਨਾਲ ਹੀ ਕਰਨਾ, ਜੋ ਵੀ ਕਰਨਾ ਉਹਨੇ ਹੀ ਸਾਨੂੰ ਵਿਚਾਰ ਦੇਣੇ ਹੈ, ਉਹਨੇ ਹੀ ਸਾਨੂੰ ਹਿੰਮਤ ਦੇਣੀ ਹੈ।
ਇਹ ਤੱਤ ਜਦੋਂ ਤੁਸੀਂ ਵਿਚਾਰ ਲਿਆ ਤਾਂ ਇਹ ਗੱਲ ਸਮਝ ਦੇ ਵਿੱਚ ਪੈ ਜਾਂਦੀ ਹੈ ਕਿ ਇਹ ਸਾਰਾ ਜਗਤ ਉਸ ਪਰਮਾਤਮਾ ਦੇ ਹੀ ਆਸਰੇ ਹੈ। ਹੇ ਨਾਨਕ ਆਖੋ, ਹੇ ਭਾਈ, ਜੇ ਤੂੰ ਕਦੇ ਨਾ ਮੁੱਕਣ ਵਾਲਾ ਸੁੱਖ ਲੋੜਦਾ ਤਾਂ ਸਦਾ ਪਰਮਾਤਮਾ ਦਾ ਸਿਮਰਨ ਕਰਿਆ ਕਰ। ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 713ਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਇਸ ਅੰਗ ਦੀ ਗੁਰਬਾਣੀ ਚੋਂ ਅਸੀਂ ਦੁਨਿਆਵੀ ਚੀਜ਼ਾਂ ਦੇ ਵਿੱਚੋਂ ਜਿਹੜੀਆਂ ਸਾਨੂੰ ਖੁਸ਼ੀਆਂ ਤੇ ਦੁੱਖ ਮਿਲਦੇ ਆ ਤੇ ਉਹਦੀ ਤੁਲਨਾ ਦੇ ਵਿੱਚ ਪਰਮਾਤਮਾ ਦੇ ਨਾਮ ਦੇ ਵਿੱਚੋਂ ਜਿਹੜਾ ਸਥਾਈ ਸੁੱਖ ਮਿਲਦਾ ਹੈ, ਇਹਨਾਂ ਗੱਲਾਂ ਨੂੰ ਡੂੰਘਾਈ ਦੇ ਵਿੱਚ ਵਿਚਾਰਿਆ। ਇਸ ਜਗਤ ਦੇ ਵਿੱਚ ਸੁਰਖਰੂ ਕਿਵੇਂ ਰਹਿਣਾ, ਇਹ ਅਸੀਂ ਵਿਚਾਰਿਆ ਕਿ ਜਾਂ ਤੇ ਪ੍ਰਮਾਤਮਾ ਹੀ ਕੋਈ ਮਿਹਰ ਕਰ ਦੇਵੇ ਕਿ ਸਾਡੇ ਕਰਮਾਂ ਦਾ ਲੇਖਾ ਜੋਖਾ ਹੋਣਾ ਹੀ ਬੰਦ ਹੋ ਜੇ, ਸਾਡੇ ਅੰਦਰੋਂ ਇਹ ਅਹਿਸਾਸ ਹੀ ਖਤਮ ਹੋ ਜੇ ਕਿ ਆਹ ਕੰਮ ਸਹੀ ਹੈ, ਆਹ ਗਲਤ ਹੈ, ਤੇ ਅਸੀਂ ਜੋ ਕਰੀਏ ਸੁਰਖਰੂ ਹੋ ਕੇ ਕਰਦੇ ਜਾਈਏ, ਜਾਂ ਫਿਰ ਉਹਦੀ ਰਜ਼ਾ ਸਾਨੂੰ ਇੰਨੀ ਮਿੱਠੀ ਲੱਗਣ ਲੱਗ ਜੇ ਕਿ ਜੋ ਅਸੀਂ ਕਰਦੇ ਪਏ ਹਾਂ ਇਹ ਗੱਲ ਦਾ ਅਹਿਸਾਸ ਸਾਡੇ ਅੰਦਰ ਹੋਵੇ ਕਿ ਉਹਦੀ ਰਜ਼ਾ ਦੇ ਅਧੀਨ ਕਰਦੇ ਪਏ ਹਾਂ। ਹੁਣ ਇਹਦੇ ਜੇ ਸਾਨੂੰ ਲੱਗਦਾ ਵੀ ਹੈ ਕਿ ਅਸੀਂ ਕੋਈ ਪਾਪ ਕਰ ਬੈਠੇ ਹਾਂ ਤੇ ਉਹਦੀ ਸਜ਼ਾ ਸਾਨੂੰ ਮਿਲਣੀ ਹੈ, ਫਿਰ ਉਹਦੇ 'ਚ ਵੀ ਅਸੀਂ ਖੁਸ਼ ਹੋਈਏ ਕਿ ਮਿਲੂਗੀ ਤੇ ਸਜ਼ਾ ਵੀ ਸਾਨੂੰ ਖਿੜੇ ਮੱਥੇ ਕਬੂਲ ਹੈ, ਕਿਉਂਕਿ ਇਹ ਪਾਪ ਵੀ ਉਸ ਪਰਮਾਤਮਾ ਨੇ ਮੇਰੇ ਤੋਂ ਕਰਾਇਆ, ਸਜ਼ਾ ਵੀ ਉਸ ਪਰਮਾਤਮਾ ਨੇ ਮੈਨੂੰ ਦੇਣੀ ਹੈ। ਇਸ ਸੰਸਾਰ ਦੇ ਵਿੱਚੋਂ ਸਾਡੇ ਨਾਲ ਕੀ ਜਾਣਾ ਹੈ, ਕਿਹੜੀ ਵਸਤੂ ਹੈ ਜਿਹੜੀ ਹਰ ਘੜੀ ਦੇ ਵਿੱਚ ਸਾਡੇ ਨਾਲ ਸਹਾਈ ਸਾਬਤ ਹੁੰਦੀ ਹੈ, ਉਹ ਪਰਮਾਤਮਾ ਦਾ ਨਾਮ ਹੈ। ਇਹ ਵੀ ਅਸੀਂ ਜਾਣਿਆ। ਇੱਥੇ ਹੀ ਇਸ ਵੀਡੀਓ ਨੂੰ ਸਮਾਪਤੀ ਕਰਦੇ ਹਾਂ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।